ਅੱਜ ਦੀ ਦੁਨੀਆ ਵਿੱਚ ਟੈਕਨੋਲੋਜੀ ਤੇ ਸਾਇੰਸ ਦੇ ਨਵੇਂ-ਨਵੇਂ ਐਡਵਾਂਸਮੈਂਟ ਹੋ ਰਹੇ ਨੇ। ਕੁਝ ਸਾਇੰਟਿਸਟ ਇੱਕ ਅਜਿਹੀ ਖੋਜ ਤੇ ਫੋਕਸ ਕਰ ਰਹੇ ਨੇ ਜੋ ਇਨਸਾਨੀ ਫਿਊਚਰ ਨੂੰ ਲੈ ਕੇ ਸਵਾਲ ਖੜ੍ਹੇ ਕਰ ਰਹੀ ਹੈ। ਇਹ ਸਵਾਲ ਹੈ ਕਿ ਇਨਸਾਨ ਵਿੱਚ y crormosome ਖਤਮ ਹੋ ਰਿਹਾ ਹੈ? Y chromosome ਉਹ ਪਾਰਟ ਹੁੰਦਾ ਹੈ ਜੋ ਮਰਦ ਨੂੰ ਪੈਦਾ ਕਰਦਾ ਹੈ। ਇਹ ਕ੍ਰੋਮੋਸੋਮ ਸਿਰਫ ਮਰਦਾਂ ਵਿੱਚ ਹੁੰਦਾ ਹੈ ਤੇ ਉਹ ਜੀਨਸ ਲਈ ਰਿਸਪੌਂਸੀਬਲ ਹੁੰਦਾ ਹੈ ਜੋ ਇੱਕ ਮਰਦ ਨੂੰ ਔਰਤ ਤੋਂ ਵੱਖ ਬਣਾਉਂਦੇ ਨੇ। ਪਰ ਕੁਝ ਸਟੱਡੀਜ਼ ਸੁਜੈਸਟ ਕਰ ਰਹੀਆਂ ਨੇ ਕਿ ਅੱਜ ਕੱਲ੍ਹ ਦੀ ਜਨਰੇਸ਼ਨ ਵਿੱਚ y chromosome ਹੌਲੀ-ਹੌਲੀ ਵੀਕ ਹੁੰਦਾ ਜਾ ਰਿਹਾ ਤੇ ਕੁਝ ਸਾਇੰਟਿਸਟ ਇਹ ਵੀ ਕਹਿ ਰਹੇ ਨੇ ਕਿ ਆਉਣ ਵਾਲੇ ਕੁਝ ਹਜ਼ਾਰਾਂ ਸਾਲਾਂ ਵਿੱਚ ਇਹ ਪੂਰੀ ਤਰ੍ਹਾਂ ਖਤਮ ਹੋ ਸਕਦਾ ਹੈ। ਪਰ ਸਵਾਲ ਇਹ ਹੈ ਕਿ ਜੇ ਇਹ ਕ੍ਰੋਮੋਸੋਮ ਸੱਚ-ਮੁੱਚ ਖਤਮ ਹੋ ਗਿਆ ਤਾਂ ਕੀ ਮਰਦਾਂ ਦੀ ਪੈਦਾਇਸ਼ ਰੁਕ ਜਾਵੇਗੀ? ਕੁਝ ਸਾਇੰਟਿਸਟ ਇਹ ਵੀ ਕਹਿ ਰਹੇ ਨੇ ਕਿ ਜਿਵੇਂ ਬਾਕੀ ਜਾਨਵਰ ਵਿੱਚ ਨੈਚੁਰਲ ਸੋਲਿਊਸ਼ਨ ਲੱਭ ਲਈ ਹੈ, ਇਨਸਾਨੀ ਐਵੋਲੂਸ਼ਨ ਵਿੱਚ ਵੀ ਕੁਝ ਐਦਾਂ ਦਾ ਹੋ ਸਕਦਾ ਹੈ। ਪਰ ਜੇਕਰ ਮੁੰਡੇ ਪੈਦਾ ਹੋਣੇ ਬੰਦ ਹੋ ਜਾਂਦੇ ਨੇ, ਦੁਨੀਆ ਕਿਵੇਂ ਬਦਲੇਗੀ? ਇੱਕ ਦੁਨੀਆ ਜਿੱਥੇ ਸਿਰਫ ਔਰਤਾਂ ਹੋਣਗੀਆਂ, ਉਸ ਦਾ ਇੰਪੈਕਟ ਦੁਨੀਆ ਦੇ ਹਰ ਫੀਲਡ ਤੇ ਪਵੇਗਾ, ਚਾਹੇ ਉਹ ਪਰਿਵਾਰ ਹੋਵੇ, ਜ਼ਿੰਦਗੀ ਹੋਵੇ, ਪੈਸਾ ਹੋਵੇ, ਪੋਲੀਟਿਕਸ ਹੋਵੇ, ਸਭ ਕੁਝ ਬਦਲ ਸਕਦਾ ਹੈ। ਸਾਇੰਟਿਸਟ ਅੱਗੇ ਜਾ ਕੇ ਇੱਕ ਹੋਰ ਸੋਲਿਊਸ਼ਨ ਵੀ ਸੋਚ ਰਹੇ ਨੇ, ਰੀਪਰੋਡਕਟਿਵ ਟੈਕਨੋਲੋਜੀ, ਜਿਨ੍ਹਾਂ ਦੇ ਨਾਲ ਮਰਦਾਂ ਤੋਂ ਬਿਨਾਂ ਵੀ ਬੱਚੇ ਪੈਦਾ ਕੀਤੇ ਜਾ ਸਕਦੇ ਨੇ। ਇਹ ਹਜੇ ਸਿਰਫ ਕਲਪਨਾ ਹੀ ਹੈ। ਅੱਜ ਦੀ ਦੁਨੀਆ ਵਿੱਚ ਇਹ ਸਿਰਫ ਇੱਕ ਥਿਊਰੀ ਹੈ, ਪਰ ਇਹ ਜ਼ਰੂਰ ਸੋਚਣ ਵਾਲੀ ਗੱਲ ਹੈ ਕਿ ਨੇਚਰ ਦੀ ਐਵੋਲੂਸ਼ਨ ਦੀ ਪ੍ਰੋਸੈਸ ਨੂੰ ਕਿਵੇਂ ਸਮਝੀਏ ਤੇ ਆਪਾਂ ਕੀ ਉਸ ਦਾ ਰਿਸਪੌਂਸ ਕਰੀਏ। ਤੇ ਆਪਣੀ ਅੱਜ ਦੀ ਵੀਡੀਓ ਵੀ ਜੀ ਆਪਾਂ ਇੱਥੇ ਹੀ ਖਤਮ ਕਰਨ ਲੱਗੇ ਹਾਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਜੀ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ।